ਮੇਰੇ ਪਿਆਰੇ ਵੀਰੋ, ਮੇਰੇ ਵੱਲੋਂ SATPAL Singh GiLL ਲੌਂਗੋ ਦੇਵੀਆ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਅਤੇ ਸਤਿਕਾਰ ਦੇ ਨਾਲ ਗੁਰੂ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਵੀਰੋ, ਤੁਹਾਡਾ ਕਮੈਂਟਾਂ ਦੇ ਵਿੱਚ ਵੀਰਾਂ ਦੇ ਕਮੈਂਟ ਕੀਤੇ ਸੀ। ਲੌਂਗੋ ਦੇਵਾ ਵੀਰੋ ਮੇਰਾ ਪਿੰਡ ਹੈ, ਇਹ ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਪੈਂਦਾ ਹੈ। ਮੋਗੇ ਤੋਂ ਜਦੋਂ ਆਪਾਂ ਜੀਰੇ ਨੂੰ ਜਾਂਦੇ ਹਾਂ ਵਾਇਆ ਡਗਰੂ, ਤੇ ਰਸਤੇ ਦੇ ਵਿੱਚ ਮੇਰਾ ਪਿੰਡ ਆਉਂਦਾ ਹੈ। ਲੌਂਗੋ ਦੇਵਾ ਮੇਰਾ ਪਿੰਡ ਹੈ, ਮੈਂ ਪਿੰਡ ਦਾ ਨਾਂ ਨਾਲ ਲਾਉਂਦਾ ਆਪਦੇ, ਜੋ ਕਿ ਮੈਨੂੰ ਮਾਣ ਆ ਆਪਣੇ ਪਿੰਡ ਤੇ। ਸਾਰਿਆਂ ਨੂੰ ਹੀ ਹੁੰਦਾ, ਮੈਨੂੰ ਵੀ ਓਨਾ ਹੀ ਹੈ। ਬੇਸ਼ੱਕ ਮੈਂ ਸ਼ਹਿਰਾਂ 'ਚ ਨੌਕਰੀ ਕੀਤੀ, ਪਰ ਮੈਂ ਪਿੰਡ ਰਹਿਣ ਨੂੰ ਤਰਜੀਹ ਦਿੱਤੀ, ਕਿਉਂਕਿ ਮੈਂ ਆਪਣੇ ਪਿੰਡ ਨੂੰ ਬਹੁਤ ਪਿਆਰ ਕਰਦਾ। ਹੁਣ ਵੀਰੋ, ਜਿਹੜੀ ਆਪਾਂ ਕੱਲ੍ਹ ਵੀਡੀਓ ਪਾਈ ਸੀ ਵੀ ਡੇਰਾ ਪ੍ਰੇਮੀ ਕਿਉਂ ਨਹੀਂ ਹੱਥ ਵਿੱਚ ਆ ਰਹੇ, ਕਿਉਂ ਨਹੀਂ ਫੜੇ ਜਾ ਰਹੇ, ਕਿਉਂਕਿ ਬੜੀ ਵੱਡੀਆਂ ਸਾਜ਼ਿਸ਼ਾਂ ਇਹ ਕੋਈ ਅੱਜ ਦੀਆਂ ਨਹੀਂ ਹੋਈਆਂ। ਸਾਡੇ ਨਾਲ ਪੰਜਾਬ ਤੋਂ, ਪੰਜਾਬ ਦੇ ਨਾਲ ਇਹ ਬਹੁਤ ਪਹਿਲਾਂ ਤੋਂ, ਸ਼ੁਰੂ ਤੋਂ ਵ- ਸਾਡੇ ਚੁੰਡੀਆਂ ਵੱਢ ਵੱਢ ਕੇ ਦੇਖੀਆਂ ਗਈਆਂ। ਇੱਕ ਇਹ ਨਾ ਅੰਦਾਜ਼ਾ ਲਾ ਲਿਆ ਕਰੋ ਵੀ ਇਹ ਬੰਦਾ ਪੁਲਿਸ ਦੇ ਵਿੱਚ ਰਿਹਾ ਜਾਂ ਇਹ ਕੀ ਹੈ। ਬੰਦੇ ਦਾ ਕਿਰਦਾਰ ਤੇ ਆਪਦੀ ਕੌਮ ਨਾਲ ਪਿਆਰ, ਆਪਦੇ ਗੁਰੂ ਨਾਲ ਪਿਆਰ, ਉਹ ਵੀਰੋ ਮਾਇਨੇ ਰੱਖਦਾ ਹੁੰਦਾ। ਮਹਿਕਮੇ ਮੂਹਕਮੇ ਕੋਈ ਮਾਇਨੇ ਨਹੀਂ ਰੱਖਦੇ। ਕੋਈ ਜ਼ਰੂਰੀ ਨਹੀਂ ਹੁੰਦਾ ਵੀ ਕੋਈ ਧਾਰਮਿਕ ਅਹੁਦੇ ਤੇ ਬੈਠਾ ਬੰਦਾ ਹੀ ਜਿਹੜਾ ਹੈਗਾ ਉਹਦੇ ਤੇ ਯਕੀਨ ਕੀਤਾ ਜਾ ਸਕਦਾ। ਜੇ ਇਵੇਂ ਹੁੰਦਾ ਤੇ ਮੈਂ ਹੁਣ ਤੁਹਾਨੂੰ ਇੱਕ ਸਬੂਤ ਦਿਖਾਉਣਾ ਹੈ, ਤੁਸੀਂ ਫਿਰ ਨਿਰਣਾ ਕਰ ਲਿਓ, ਕਿਉਂਕਿ ਹਰ ਜਾਣੀ ਕਿ ਇੱਕ ਹੁੰਦਾ ਭੇਖ ਤੇ ਇੱਕ ਕੋਲੇ ਭੇਖ ਨਹੀਂ ਹੁੰਦਾ, ਸ਼ਾਇਦ ਉਹ ਉਹਦੇ ਨਾਲੋਂ ਚੰਗਾ ਸ਼ਰਧਾਵਾਨ ਹੋਵੇ, ਚੰਗਾ ਕੌਮ ਨੂੰ ਪਿਆਰ ਕਰਨ ਵਾਲਾ ਹੋਵੇ। ਹੋ ਸਕਦਾ ਜਿਹਦੇ ਕੋਲੇ ਭੇਖ ਹੁੰਦਾ ਉਹ ਸ਼ਾਇਦ ਉੱਥੋਂ ਤੱਕ ਨਾ ਹੋਵੇ। ਇਹਦੇ 'ਚ ਮੈਂ ਇੱਕ ਗੱਲ ਕਰੂੰਗਾ ਗਿਆਨੀ ਗੁਰਮੁਖਸਿੰਘ ਦੀ। ਉਸ ਵੇਲੇ ਵੀਰੋ ਜਦੋਂ ਇਹ ਬੇਅਦਬੀ ਸ਼ੁਰੂ ਹੁੰਦੀ ਆ ਤੇ ਗਿਆਨੀ ਗੁਰਮੁਖਸਿੰਘ ਬੜੇ ਚਰਚਾ 'ਚ ਆਏ ਸੀ, ਜਿਹੜੇ ਉਸ ਵੇਲੇ ਹੈੱਡ ਗ੍ਰੰਥੀ ਜਥੇਦਾਰ ਅਕਾਲ ਤਖਤ ਸਾਹਿਬ ਦੇ ਸੀ, ਜਿਨ੍ਹਾਂ ਨੇ ਉਸ ਵੇਲੇ ਕਿਹਾ ਸੀ ਵੀ ਸਾਨੂੰ ਤਲਬ ਕੀਤਾ ਗਿਆ ਚੰਡੀਗੜ੍ਹ, ਸਾਨੂੰ ਸੌਦਾ ਸਾਧ ਦੀ ਚਿੱਠੀ ਦਿੱਤੀ ਗਈ ਮਾਫੀ ਵਾਸਤੇ।
ਕੀਤਾ। ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ ਆਪ ਦੀ ਗੱਡੀ ਵਿੱਚ ਬੈਠਾਲ ਕੇ
ਆ ਤੁਸੀਂ ਸੋਹਣੀ ਲੋਕ ਕੀ ਕਹਿ ਰਹੇ ਆ, ਤੇ ਉਸ ਤੋਂ ਬਾਅਦ ਤੁਹਾਨੂੰ ਮੈਂ ਅੱਗੇ ਹਕੀਕਤ ਦੱਸੂ ਵੀ ਮੈਂ ਪਤਿਤ ਤੇ ਇਹ ਬੰਦੇ।
ਪ੍ਰਕਾਸ਼ ਸਿੰਘ ਜੀ ਬਾਦਲ ਦੀ ਕੋਠੀ ਵਿੱਚ ਲੈ ਗੁਰਬਚਨ ਸਿੰਘ ਜੀ ਆਪ ਦੀ ਗੱਡੀ ਵਿੱਚ ਬੈਠਾਲ ਕੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀ ਕੋਠੀ ਵਿੱਚ ਲੈ ਕੇ ਗਏ। ਉਸ ਕੋਠੀ ਵਿੱਚ ਜਾ ਕੇ ਜਦੋਂ ਅੰਦਰ ਪ੍ਰਵੇਸ਼ ਕੀਤਾ, ਉੱਥੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਡਾਕਟਰ ਦਲਜੀਤ ਸਿੰਘ ਜੀ ਚੀਮਾ ਅੰਦਰ ਬੈਠੇ ਹੋਏ ਸਨ। ਸਿੰਘ ਸਾਹਿਬ ਗਿਆਨੀ ਮੱਲ ਸਿੰਘ ਜੀ, ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ ਅਤੇ ਦਾਸ ਉਸ ਕਮਰੇ ਵਿੱਚ ਉਹਨਾਂ ਦੇ ਪਾਸ ਗਏ। ਜਾ ਕੇ ਫਤਿਹ ਦੀ ਸਾਂਝ ਹੋਈ, ਕੁਝ ਬਚਨ ਵਿਲਾਸ ਚੱਲਦੇ ਰਹੇ ਔਰ ਉਹਦੇ ਵਿੱਚ ਦਰਮਿਆਨ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੂੰ ਕਿਹਾ ਕਿ ਹੁਣ ਜਿਹੜੀ ਅਸਲ ਗੱਲਬਾਤ ਹੈ ਉਹ ਸ਼ੁਰੂਆਤ ਕੀਤੀ ਜਾਏ।
ਜਦੋਂ ਉਹ ਗੱਲਬਾਤ ਦੀ ਸ਼ੁਰੂਆਤ ਹੋਈ, ਉਸ ਸਮੇਂ ਇੱਕ ਹਿੰਦੀ ਵਿੱਚ ਲਿਖੀ ਹੋਈ ਪੱਤਰਿਕਾ ਜਿਹੜੀ ਸੀ ਉਹ ਸਾਨੂੰ ਪੜ੍ਹਾਈ ਗਈ। ਜੋ ਪੱਤਰਿਕਾ ਹਿੰਦੀ ਵਿੱਚ ਸਰਸੇ ਵਾਲੇ ਨਖੱਟੂ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਲਿਖੀ ਹੋਈ ਉਹ ਦੱਸ ਰਹੇ ਸਨ। ਜਦੋਂ ਉਹ ਪੱਤਰਿਕਾ ਪੜ੍ਹਾਈ ਗਈ, ਸੁਣਾਈ ਗਈ, ਉਸ ਤੋਂ ਬਾਅਦ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ ਹੋਣਾਂ ਨੇ ਇਹ ਬਚਨ ਕੀਤਾ ਕਿ ਇਹ ਪੱਤਰਿਕਾ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਤੁਸੀਂ ਭੇਜੋ, ਇਸ ਉੱਪਰ ਸਿੰਘ ਸਾਹਿਬਾਨਾਂ ਦੀ ਮੀਟਿੰਗ ਬੁਲਾ ਕੇ ਫਿਰ ਵਿਚਾਰ ਕੀਤੀ ਜਾਊਗੀ। ਇਹ ਉਹਨਾਂ ਨੇ ਬਚਨ ਕੀਤਾ ਸੀ। ਔਰ ਇਹ ਸਾਰੀ ਉਸ ਸਮੇਂ ਤੈਅ ਕੀਤੀ ਗਈ ਕਿ ਵਿਚਾਰ ਕਰਨ ਤੋਂ ਬਾਅਦ ਇਹ ਪੱਤਰਿਕਾ ਜਿਹੜੀ ਇਹ ਖਾਲਸਾ ਪੰਥ ਦੇ ਸਾਹਮਣੇ ਪਹਿਲੀ ਮੀਟਿੰਗ ਦੇ ਵਿੱਚ ਨਸ਼ਰ ਕਰ ਦਿੱਤੀ ਜਾਏਗੀ ਕਿ ਇਹ ਪੱਤਰਿਕਾ ਸਰਸੇ ਵਾਲੇ ਵੱਲੋਂ ਆਈ ਹੋਈ ਹੈ, ਇਹ ਨਸ਼ਰ ਕਰ ਦਿੱਤੀ ਜਾਏਗੀ। ਔਰ ਉਸ ਸਮੇਂ ਇਹੀ ਵਿਚਾਰ ਸਿਰਫ ਇਥੋਂ ਤੱਕ ਹੀ ਹੋਈ ਸੀ। ਮੈਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੂੰ ਇਹ ਵੀ ਕਿਹਾ ਸੀ ਕਿ ਤੁਸੀਂ ਸਾਡੇ ਬਜ਼ੁਰਗਾਂ ਸਮਾਨ ਹੋ ਉਮਰ ਦੇ ਲਿਹਾਜ਼ ਨਾਲ, ਪਰ ਸਾਡਾ ਇੱਕ ਵਚਨ ਹੈ ਕਿ ਜਿਸ ਤਰ੍ਹਾਂ ਤੁਸੀਂ ਅੱਜ ਸਾਨੂੰ ਚੰਡੀਗੜ੍ਹ ਆਪਣੀ ਸਰਕਾਰੀ ਕੋਠੀ ਵਿੱਚ ਸਾਨੂੰ ਤੁਸੀਂ ਬੁਲਾਇਆ ਹੈ, ਤੇ ਮੈਂ ਬੜੇ ਅਦਬ ਸਤਿਕਾਰ ਵਿੱਚ ਕਿਹਾ ਸੀ ਕਿ ਸਾਨੂੰ ਐਉਂ ਲੱਗਦਾ ਹੈ ਕਿ ਜਿਸ ਤਰ੍ਹਾਂ ਸਾਨੂੰ ਤਲਬ ਕੀਤਾ ਗਿਆ ਹੈ। ਔਰ ਅੱਗੇ ਤੋਂ।
ਹੁਣ ਵੀਰੋ, ਜਦੋਂ ਇਹ ਸਾਰਾ ਸਿਆਪਾ ਇੱਥੋਂ ਸ਼ੁਰੂ ਹੋਇਆ, ਮੁਆਫੀ ਦਿੱਤੀ ਗਈ, ਮੁਆਫੀ ਦੇਣ ਤੋਂ ਬਾਅਦ ਜੋ ਕੁਛ ਵਰਤਾਂਤ ਵਾਪਰਿਆ, ਬਹਿਬਲ ਦੋ ਸਿੱਖ ਸ਼ਹੀਦ ਹੋਏ, ਕਿੰਨਾ ਪੰਜਾਬ ਦੇ ਵਿੱਚ ਜੋ ਕੁਛ ਹੋਇਆ, ਉਸ ਤੋਂ ਅੱਗੇ ਜਾ ਕੇ ਜਦੋਂ ਇਹ ਕੇਸ ਡਾਵਾਂਡੋਲ ਸਥਿਤੀ 'ਚ ਚਲਾ ਗਿਆ, ਕੁਛ ਬਹੁਤ ਵੱਡੀਆਂ ਗੱਲਾਂ ਜਿਹੜੀਆਂ ਹਜੇ ਬਾਹਰ ਨਹੀਂ ਕੀਤੀਆਂ ਜਾ ਸਕਦੀਆਂ। ਕੋਸ਼ਿਸ਼ ਕਰਾਂਗੇ, ਮੈਂ ਇੱਕ ਰਿਟਨ ਬੁੱਕ ਲਿਖਣ ਦੀ ਕੋਸ਼ਿਸ਼ ਕਰੂੰਗਾ, ਤੁਹਾਡੀਆਂ ਅੱਖਾਂ ਜਿਹੜੀਆਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਜਾਣਗੀਆਂ। ਹੁਣ ਮੈਂ ਆ ਵੀਰੋ ਪਤਿਤ ਤੇ ਇੱਕ ਪੁਲਿਸ ਮੁਲਾਜ਼ਮ, ਇਹ ਬੜੇ ਸਤਿਕਾਰਯੋਗ ਅਹੁਦੇ ਤੇ ਜਥੇਦਾਰ ਰਹੇ ਦਮਦਮਾ ਸਾਹਿਬ ਦੇ। ਇਹਨਾਂ ਨੇ ਗਵਾਹੀ ਦਿੱਤੀ ਸਿੱਟ ਕੋਲੇ, ਸ਼ਾਇਦ ਐਫੀ ਹਲਫੀਆ ਬਿਆਨ ਦਿੱਤਾ ਸੀ ਇਹਨਾਂ ਨੇ। ਐਫੀਡੇਵਿਟ ਦੇ ਕੇ ਮੁੱਕਰਨਾ ਗੁਨਾਹ ਹੁੰਦਾ। ਸੱਤ ਪੇਜਾਂ ਦਾ ਸ਼ਾਇਦ ਉਹ ਕੰਵਰ ਵਿਜੇ ਪ੍ਰਤਾਪ ਸਿੰਘ ਕੋਲੇ ਵੀ ਦਿੱਤਾ ਗਿਆ ਸੀ ਗਵਾਹੀ ਦੇ ਤੌਰ ਤੇ। ਇੱਕ ਪੋਸਟਰ ਇਹਨਾਂ ਦੇ ਬਾਰ ਦੇ ਵਿੱਚ ਲੱਗਦਾ ਡੇਰਾ ਪ੍ਰੇਮੀਆਂ ਨੂੰ, ਤੇ ਇੱਕ ਇਹਨਾਂ ਦੀ ਕੀਤੀ ਜਾਂਦੀ ਹੈ ਸਿਰਫ ਬਦਲੀ। ਤੇ ਮੁੜ ਕੇ ਬਾਅਦ ਚ ਪਤਾ ਲੱਗਿਆ ਵੀ ਇਹਨਾਂ ਦੇ ਕਾਫੀ ਜਿਹੜੇ ਮੈਂਬਰ ਰਿਸ਼ਤੇਦਾਰ ਉੱਥੇ ਨੌਕਰੀਆਂ ਕਰਦੇ ਆ ਸ਼੍ਰੋਮਣੀ ਕਮੇਟੀ 'ਚ। ਤੇ ਜਦੋਂ ਉਹਨਾਂ ਨੂੰ ਨੋਟਿਸ ਦਿੱਤੇ, ਤੇ ਇਹ ਬੰਦੇ ਦੱਸਣ ਅੱਜ ਤੱਕ ਇਹਨਾਂ ਨੇ ਉਹ ਜਿਹੜੀ ਦਿੱਤੀ ਹੋਈ ਗਵਾਹੀ ਤੇ ਕਿੱਥੇ ਖੜੇ ਨੇ, ਇਹ ਮੁੱਕਰ ਗਏ ਸਾਫ਼ ਹੀ। ਬਚਨ ਕਰੇ।
ਤੇ ਮੁੱਕਰ ਜਾਵੇ ਤੇ ਗੁਰੂ ਜੀ ਕਹਿੰਦੇ ਆ ਸੋ ਨਰ ਕੱਚਾ। ਇਹ ਬਾਣੀ 'ਚ ਨੇ ਤੇ ਅਸੀਂ ਪਤਿਤ ਹਾਂ। ਇਹਨਾਂ ਦੀ ਬਦਲੀ ਹੋਈ ਤੇ ਅਸੀਂ ਆਪਦੀ ਦਾਅ ਤੇ ਲਾਤੀ। ਹਜੇ ਜਿਹਦੇ ਕੋਲੋਂ ਖੋਲ ਕਿਵੇਂ ਕਿੱਥੇ ਗਏ ਉਹ ਅੱਗੇ ਜਾ ਕੇ ਜ਼ਿਕਰ ਕਰਾਂਗੇ। ਮੈਂ ਕਹਿੰਦਾ ਵੀ ਬੜਾ ਕੁਛ ਪਿਆ ਇਹ ਬੇਅਦਬੀ ਦੇ ਪਿੱਛੇ। ਫਿਰ ਉਹ ਡੇਰਾ ਪ੍ਰੇਮੀ ਜਦੋਂ ਇਹ ਸ਼ੁਰੂਆਤ ਕਿੱਥੋਂ ਹੁੰਦੀ ਆ, ਇੱਕ ਆਪਣੇ ਪ੍ਰਚਾਰਕ ਨੇ ਸਰਦਾਰ ਹਰਜਿੰਦਰ ਸਿੰਘ ਮਾਝੀ, ਉਹਨਾਂ ਨੇ ਕਥਾ ਕੀਤੀ ਸੀਗੀ ਮਾਰਚ ਦੇ ਮਹੀਨੇ 'ਚ ਬੁਰਜ ਜਵਾਹਰ ਸਿੰਘ ਵਾਲੇ, ਉੱਥੇ ਰੌਲਾ ਪੈ ਗਿਆ ਸੀ। ਫਿਰ ਇੱਕ ਕੰਪਰੋਮਾਈਜ਼ ਸ਼ਾਇਦ ਹੋਇਆ ਸੀ ਵੀ ਕਥਾਵਾਚਕ ਜਿਹੜੇ ਇਹ ਆ ਵੀ ਇਹ ਡੇਰੇ ਵਾਲੇ ਦੇ ਖਿਲਾਫ ਨਹੀਂ ਬੋਲਣਗੇ। ਪਰ ਉਦਣ ਲਾਸਟ ਦਿਨ ਤੇ ਕੁਛ ਤਸਵੀਰਾਂ ਤਸੂਰਾਂ ਕੁਛ ਚੀਜ਼ਾਂ ਜੁੱਤੀਆਂ ਦੇ ਵਿੱਚ ਉੱਥੇ ਸਿੱਟੀਆਂ ਗਈਆਂ, ਜਿੱਥੋਂ ਜਿਹੜਾ ਇਹ ਕੱਲ੍ਹ ਵਾਲਾ ਪ੍ਰੇਮੀ ਡੇਰਾ ਪ੍ਰੇਮੀ ਜਿਹੜਾ ਪ੍ਰਦੀਪ ਮਲਿਕ ਜਿਹੜਾ BJP ਦੇ ਤੇ RSS ਦੇ ਮੁੱਖ ਬੰਦਿਆਂ ਦੇ ਕੋਲ ਬੈਠਾ, ਜਿਹੜਾ ਉਹਨਾਂ ਦੇ ਘਰਾਂ 'ਚ ਰਹਿ ਰਿਹਾ, ਤੇ ਦੂਜਾ ਸੀ ਉਹਦੇ ਨਾਲ ਹਰਸ਼ ਧੂਰੀ, ਤੇ ਤੀਜਾ ਸੀ ਮਹਿੰਦਰਪਾਲ ਬਿੱਟੂ ਜਿਹਦਾ ਕਤਲ ਹੋਇਆ। ਇਹਨਾਂ ਤਿੰਨਾਂ ਨੇ ਫਿਰ ਉੱਥੇ ਗੱਲ ਕੀਤੀ ਸੀ ਵੀ ਤੁਸੀਂ ਸਾਡੇ ਗੁਰੂ ਦੀਆਂ ਤਸਵੀਰਾਂ ਤੇ ਜਿਹੜੇ ਲੋਕਟ ਆ ਇਹ ਜੁੱਤੀਆਂ 'ਚ ਰੋਲੇ ਆ, ਤੇ ਅਸੀਂ ਹੁਣ ਕੀ ਕਰਾਂਗੇ, ਇਹ ਤੁਸੀਂ ਅੱਗੇ ਦੇਖਿਓ। ਉਦੋਂ ਅੱਗੇ ਬੀੜ ਚੋਰੀ ਹੋਈ ਬੁਰਜ ਜਵਾਹਰ ਸਿੰਘ ਵਾਲਾ ਤੋਂ। ਡੇਰਾ ਪ੍ਰੇਮੀ ਗੁਰਦੇਵ ਸਿੰਘ ਦਾ ਪੂਰਾ ਹੱਥ ਸੀ ਚੋਰੀ ਕਰਾਉਣ 'ਚ, ਕਿਉਂਕਿ ਉਹਦੀ ਦੁਕਾਨ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਆ ਤੇ ਕਿਸੇ ਵੇਲੇ ਉਹਦਾ ਪਿਓ ਉਸੇ ਗੁਰਦੁਆਰਾ ਸਾਹਿਬ 'ਚ ਗ੍ਰੰਥੀ ਹੁੰਦਾ ਸੀ ਤੇ ਉਹਦੇ ਨਾਲ ਵੀ ਕੋਈ ਉਸ ਵੇਲੇ ਉਹਨੇ ਕੋਈ ਮਾੜਾ ਚੰਗਾ ਕਰਮ ਕੀਤਾ ਸੀ, ਜਿਹਦੇ ਕਰਕੇ ਇਹ ਵੀ ਇੱਕ ਉਹਦੇ ਮਨ ਦੇ ਵਿੱਚ ਰੰਜਿਸ਼ ਸੀ। ਬੜਾ ਕੁਛ ਅਜੇ ਉਹਲੇ ਬਹੁਤ ਕੁਛ ਪਿਆ। ਹਜੇ ਤਾਂ ਮੈਂ ਤੁਹਾਨੂੰ ਕੋਈ ਮੋਟੀਆਂ-ਮੋਟੀਆਂ ਗੱਲਾਂ ਦੱਸ ਰਿਹਾ। ਹੁਣ ਵੇਖੋ ਵੀਰੋ, ਇਹ ਇਹ ਬੰਦੇ ਇਹ ਕਿੱਥੇ ਖੜੇ ਜਥੇਦਾਰ ਤੇ ਸਾਡੇ ਵਰਗੇ ਪਤਿਤ ਕਿੱਥੇ ਖੜੇ ਅੱਜ। ਇੱਕ ਬਾਰ ਦੇ ਵਿੱਚ ਚਿੱਠੀ ਲਾ ਕੇ ਗਏ ਉਹ ਤੇ ਲੱਤਾਂ ਥਿੜਕ ਗਈਆਂ ਤੇ ਦੋ ਬਦਲੀਆਂ ਕੀਤੀਆਂ ਰਿਸ਼ਤੇਦਾਰਾਂ ਦੀਆਂ ਤੇ ਇਹਦੀਆਂ ਲੱਤਾਂ ਕੰਬ ਗਈਆਂ, ਨਹੀਂ ਚੱਲੀ। ਤੇ ਸਾਰੀ ਉਮਰ ਗੁਰੂ ਦੀ ਗੋਲਕ ਤੇ ਪਲਦੇ ਹੋਏ ਲੋਕ ਨੇ ਇਹ ਪਲੇ, ਤੇ ਜਦੋਂ ਖੜਨ ਦਾ ਵੇਲਾ ਆਇਆ ਤੇ ਅੱਜ ਪਤਾ ਨਹੀਂ ਗੁੰਮਨਾਮ ਜ਼ਿੰਦਗੀ ਜਿਉਂ ਰਹੇ ਨੇ ਇਹ ਲੋਕ। ਤੇ ਅਸੀਂ ਤਾਂ ਲਲਕਾਰ ਲਲਕਾਰ ਕੇ ਬੋਲ ਰਹੇ ਹਾਂ। ਇੱਕ ਵੀ ਬਚਨ ਤੋਂ ਪਿੱਛੇ ਹਟ ਜਾਈਏ ਭਲਾ ਸਾਰਾ ਕੁਛ ਉੱਜੜ ਜਾਵੇ, ਪਰ ਗੁਰੂ ਸਾਹਿਬ ਦੇ ਕੀਤੇ ਹੋਏ ਗੁਰੂ ਸਾਹਿਬ ਨਾਲ ਬਚਨ ਤੋਂ ਇੱਕ ਕਦਮ ਵੀ ਪਿੱਛੇ ਨਹੀਂ ਹਟਾਂਗੇ, ਕੋਈ ਸਾਥ ਦੇਵੇ ਜਾਂ ਨਾ ਦੇਵੇ। ਮੈਂ ਕਿਸੇ ਦੇ ਕਿਸੇ ਦਾ ਆਸਰਾ ਨਹੀਂ ਤੱਕਦਾ। ਮੈਂ ਉਹ ਗੱਲ ਤੁਹਾਨੂੰ ਕੀਤੀ ਵੀ ਇਹਨਾਂ ਇਹਨਾਂ ਲੋਕਾਂ ਨਾਲ ਲੜਾਈਆਂ ਲੜਨੀਆਂ ਬਹੁਤ ਔਖੀਆਂ ਹੁੰਦੀਆਂ, ਬਹੁਤ ਵੱਡੇ ਜਿਗਰੇ ਚਾਹੀਦੇ ਆ ਤੇ ਬਹੁਤ ਵੱਡਾ ਦਿਲ ਚਾਹੀਦਾ ਔਰ ਮਾਨਸਿਕ ਤੌਰ ਤੇ ਬੰਦਾ ਸਟੇਬਲ ਚਾਹੀਦਾ। ਅਸੀਂ ਤਾਂ ਜੇ ਜੇ ਇੱਕ ਸਿਧਾਂਤ ਹੈ, ਪੰਥ ਵਸੇ ਮੈਂ ਉਜੜਾਂ ਮਨ ਚਾਉ ਘਨੇਰਾ। ਅਸੀਂ ਤਾਂ ਦਸ ਦਸ ਲੱਖ ਦੀਆਂ ਗੱਡੀਆਂ ਤੋਂ ਟੁੱਟੀਆਂ ਗੱਡੀਆਂ ਤੇ ਆ ਗਏ ਤੇ ਜਿਹੜੇ ਪੱਲੀਆਂ ਵਿਛਾ ਵਿਛਾ ਉੱਥੇ ਇਕੱਠੇ ਕਰਕੇ ਗਏ, ਫੰਡ ਖੁਰਦ ਬੁਰਦ ਆਪਦੇ ਕਰਾ ਕੇ ਥੋੜੇ ਬਹੁਤੇ ਜਿਹੜੇ ਮਿਲੇ ਉਹ ਵੀ ਕਾਹਦੇ ਮਿਲੇ, ਜੇਬ ਜੇ ਨਾ ਮਿਲੇ।
ਇੱਕ ਦਿਲ ਦਿਲ ਨਹੀਂ ਕਿਸੇ ਕੋਲੇ ਰੋ ਸਕਦੇ, ਪਰ ਆਪਦੇ ਗੁਰੂ ਤੇ ਭਰੋਸਾ, ਆਪਦੀ ਕੌਮ ਨਾਲ ਖੜੇ ਆ। ਜਿੱਦੇ ਕਿਤੇ ਇਤਿਹਾਸ ਲਿਖਿਆ ਜਾਊਗਾ ਉਸ ਦਿਨ ਗੁਰੂ ਸਾਹਿਬ ਨਿਰਣੇ ਕਰਨਗੇ ਅਸੀਂ ਕੀ ਫਰਜ਼ ਨਿਭਾਇਆ, ਇਹਨਾਂ ਲੋਕਾਂ ਨੇ ਕੀ ਨਿਭਾਇਆ। ਹੁਣ ਹਰਸ਼ ਧੂਰੀ ਵੀ ਉੱਥੇ ਹੀ ਹਰਸ਼ ਧੂਰੀ ਬੈਠਾ। ਉਸ ਤੋਂ ਬਾਅਦ ਗੁਰਦੇਵ ਪ੍ਰੇਮੀ ਦਾ ਵੀ ਕਤਲ ਹੁੰਦਾ, ਉਹਦੇ ਘਰਵਾਲੀ ਨੂੰ ਪੁਲਿਸ ਦੇ ਵਿੱਚ ਨੌਕਰੀ ਦਿੱਤੀ ਗਈ। ਕਿਹਦੇ ਵੱਲੋਂ ਦਿੱਤੀ ਗਈ, ਕਿਹੜੀ ਸਰਕਾਰ ਵੱਲੋਂ ਦਿੱਤੀ ਗਈ? ਮੈਂ ਉਹ ਜਵਾਬ ਮੰਗਦਾ। ਮੇਰਾ ਕੋਈ ਅਕਾਲੀ ਦਲ ਨਾਲ ਕੋਈ ਵਿਰੋਧ ਨਹੀਂ। ਮੈਂ ਤਾਂ ਹੁਣ ਵੀ ਕਹਿੰਦਾ ਜਿਹੜੀਆਂ ਹੁਣ ਸਾਜ਼ਿਸ਼ਾਂ ਚੱਲ ਰਹੀਆਂ, ਇਹ ਸਾਡੀ ਜਿਹੜੀ ਖੇਤਰੀ ਪਾਰਟੀ ਆ ਉਹਨੂੰ ਬਿਲਕੁਲ ਨੇਸਤੋ ਨਬੂਦ ਕਰਨ ਦੀਆਂ ਚੱਲ ਰਹੀਆਂ। ਇਹ ਅੱਜ ਤੋਂ ਨਹੀਂ ਚੱਲ ਰਹੀਆਂ। ਜਦੋਂ ਕਿਤੇ ਕੌਮ ਥੋੜਾ ਬਹੁਤਾ ਜਾਗਦੀ ਆ, ਕੋਈ ਇਨਸਾਫ ਮੰਗਣ ਦੀ ਗੱਲ ਕਰਦੀ ਆ, ਉਦੋਂ ਹੀ ਇਹ ਜਿਹੇ ਲੋਕ, ਕਾਮਰੇਡ ਬਿਰਤੀ ਦੇ ਲੋਕ, ਉਦੋਂ ਹੀ ਸਾਡੇ ਅੱਗੇ ਇਹ ਜਿਹੇ ਭਰਮ ਭੁਲੇਖੇ ਪਾ ਕੇ ਨੌਜਵਾਨੀ ਨੂੰ ਹੋਰ ਪਾਸੇ ਨੂੰ ਖਿੱਚਣ ਲੱਗ ਜਾਂਦੇ ਆ, ਜੋ ਕਿ ਅੱਜ ਤੁਹਾਡੇ ਸਾਹਮਣੇ ਆ। ਅੱਜ ਵੀਰੋ ਸੰਗਰੂਰ ਵਾਲਾ ਇਕੱਠ ਜ਼ਰੂਰੀ ਸੀ ਕਿ ਜਥੇਦਾਰ ਗੁਰਦੇਵ ਸਿੰਘ ਕੌਂਕੇ ਤੇ ਜਿਹੜੇ ਹੋਰ ਸ਼ਹੀਦ ਹੋਏ ਮਾਵਾਂ ਦੇ ਪੁੱਤ, ਉਹਨਾਂ ਦਾ ਇਨਸਾਫ ਲੈਣ ਵਾਸਤੇ ਜ਼ਰੂਰੀ ਸੀ। ਉਸ ਇਕੱਠ ਨੂੰ ਤਾਰਪੀਡੋ ਕਰਨ ਵਾਸਤੇ ਬਲਵਿੰਦਰ ਸਿੰਘ ਸੇਖੋਂ ਵੀ ਇਸ ਚੀਜ਼ ਤੇ ਅੱਜ ਬੋਲੇ ਆ, ਉਹਨਾਂ ਦੀ ਵੀਡੀਓ ਪਈ ਆ, ਤੁਸੀਂ ਸੁਣ ਲਿਓ। ਉੱਨੀ ਸੌ ਅਠੱਤਰ ਤੋਂ ਬਾਅਦ ਨਕੋਦਰ ਸਾਕਾ ਹੁੰਦਾ, ਇਹ ਚਾਰ ਸਿੱਖ ਨੌਜਵਾਨ ਉਹਦੇ ਵਿੱਚ ਸ਼ਹੀਦ ਹੁੰਦੇ ਆ ਤੇ ਉਹਦੇ ਮੇਨ ਦੋਸ਼ੀ ਉਸ ਵੇਲੇ ਦਰਬਾਰਾ ਸਿੰਘ ਡੀਸੀ ਸੀ ਤੇ ਅਜ਼ਾਹਰ ਆਲਮ ਜਿਹੜਾ ਉੱਥੇ ਐਸਐਸਪੀ ਸੀ, ਜਿਹੜੇ ਦੋਨੇ ਹੀ ਬਾਅਦ ਚ ਅਕਾਲੀ ਸਰਕਾਰ ਚ ਐਮਐਲਏ ਰਹੇ ਆ। ਦਰਬਾਰਾ ਸਿੰਘ ਗੁਰੂ ਪ੍ਰਿੰਸੀਪਲ ਵੀ ਰਹੇ ਨੇ ਤੇ ਸਦੀਕ ਤੋਂ ਚੋਣ ਹਾਰ ਗਏ ਸੀ, ਟਿਕਟ ਉਹਨਾਂ ਨੂੰ ਵੀ ਦਿੱਤੀ ਸੀ। ਅਹੁਦੇ ਦੇ ਕੇ ਨਵਾਜੇ ਗਏ ਲੋਕ। ਅਜ਼ਾਹਰ ਆਲਮ ਦਾ ਤੁਹਾਨੂੰ ਸਭ ਨੂੰ ਪਤਾ ਕਿਹਨੇ ਅਹੁਦੇ ਦਿੱਤੇ ਔਰ ਐਸੇ ਨਾਮ ਦੇ ਵਿੱਚ ਦਿੱਤੇ ਗਏ। ਤੇ ਆ ਦੂਸਰੀ ਗੱਲ ਤੁਸੀਂ ਆ ਬਲਵਿੰਦਰ ਸਿੰਘ ਸੇਖੋਂ ਦੀ ਵੀ ਸੁਣ ਲਓ। ਅੱਜ ਮੈਂ ਕਹਿੰਦਾ ਚੰਗੀ ਗੱਲ ਆ, ਉਹ ਕੌਂਕੇ ਪਿੰਡ ਤੋਂ ਬੜੀ ਦਲੇਰੀ ਨਾਲ ਬੋਲੇ ਆ, ਬੋਲਣਾ ਚਾਹੀਦਾ ਵੀ ਸੀ।
ਵੀ ਹੈ ਜਾਂ ਜੋਧਾ ਸਾਹਿਬ ਕਰਿਆ ਗਿਆ ਏਡੇ ਵੱਡੇ ਇਕੱਠ ਦੇ ਵਿੱਚ।
ਹਲੋ ਆ ਦੇਖੋ ਜੀ,
ਉਸ ਤੋਂ ਇਕੱਠ ਹੋਇਆ ਸੀ ਕੁਝ ਦਿਨ ਪਹਿਲਾਂ, ਨਾਮ ਲੈਣ ਦੀ ਲੋੜ ਨਹੀਂ, ਕੁਛ ਕਹਿ ਕੇ ਗਏ, ਬਹੁਤ ਵੱਡਾ ਇਕੱਠ ਕੀਤਾ ਸਮਾਜ ਸੇਵੀਆਂ ਨੇ। ਉਸ ਤੋਂ ਬਾਅਦ ਉੱਥੇ ਕੋਈ ਇੱਕ ਮੁੱਦੇ ਤੋਂ ਇਲਾਵਾ ਜਿਹੜਾ ਸੀ ਕੋਈ ਮੁੱਦਾ ਪੰਜਾਬ ਦਾ ਨਹੀਂ ਵਿਚਾਰਿਆ ਗਿਆ ਏਡੇ ਵੱਡੇ ਇਕੱਠ ਦੇ ਵਿੱਚ। ਉਸ ਤੋਂ ਅਗਲਾ ਪ੍ਰੋਗਰਾਮ ਉਹਨਾਂ ਨੇ ਦਿੱਤਾ ਪੰਜ ਤਰੀਕ ਦਾ, ਜਿਹੜਾ ਬਦਲ ਕੇ ਤਿੰਨ ਤਰੀਕ ਕੀਤੀ ਗਈ ਹੈ। ਮੈਂ ਦੱਸਣਾ ਚਾਹੁੰਦਾ ਇਹਦੇ ਨਾਲ ਕੰਸਰਨ ਹੈ ਉਹਦਾ। ਉਹ ਸਰਕਾਰ ਜਿਹੜੀ ਹੈਗੀ ਹੈ, ਇਹ ਸਾਰੇ ਇਲੈਕਸ਼ਨਾਂ ਦੇ ਜਿਹੜੇ ਜ- ਚਾਲਾਂ ਚੱਲ ਰਹੀਆਂ ਉਹਦੇ ਤੇ ਇਕੱਠ ਕਰਕੇ ਇਹ ਡਰਾਮੇਬਾਜ਼ੀ ਜਿਹੜੀਆਂ ਚੱਲ ਰਹੀਆਂ ਤਾਂ ਕਿ ਲੋਕਾਂ ਦੇ ਵਿੱਚ ਇਹ ਜਿਹੜੇ ਮੁੱਦੇ ਆ ਉਹ ਖਤਮ ਹੋ ਜਾਣ। ਇਹ ਕਾਂਗਰਸ ਸਾਹਿਬ ਵਾਲਾ ਮੁੱਦਾ ਜਿਹੜਾ ਇਹਨੂੰ ਖਤਮ ਕਰਨ ਵਾਸਤੇ ਇਹ ਸਾਰਾ ਡਰਾਮਾ ਚੱਲ ਰਿਹਾ ਹੈ। ਪਿਛਲੇ ਪੰਜ ਸੱਤ ਦਿਨਾਂ ਤੋਂ ਇੱਕ ਬੰਨੇ ਵਿੱਚ।
ਆ ਤੁਸੀਂ ਹੁਣ ਇਹ ਇੱਕ ਪੁਲਿਸ ਅਫਸਰ ਬੋਲ ਰਿਹਾ ਹੈ, ਪੰਜ ਤਰੀਕ ਤੋਂ ਤਿੰਨ ਤਰੀਕ ਕਿਉਂ ਕੀਤੀ ਗਈ ਅੱਜ ਵਾਲੀ?
ਤੁਸੀਂ ਹਜੇ ਵੀ ਜਾਗ ਜਾਓ ਨੌਜਵਾਨੋ, ਇਕੱਠੇ ਕਰਕੇ ਸਟੇਜਾਂ ਕੌਣ ਸੰਭਾਲਦਾ? ਜਿੱਥੋਂ ਕੌਮ ਦੀ ਗੱਲ ਕੀਤੀ ਜਾਂਦੀ, ਧੱਕੇ ਮਾਰ ਕੇ ਥੱਲੇ ਉਤਾਰਿਆ ਜਾਂਦਾ। ਭਾਨੇ ਸਿੱਧੂ ਦੀ ਕਿਹੜੀ ਕੌਮ ਲਈ ਕੁਰਬਾਨੀ ਹੈ, ਦੱਸ ਦਿਓ। ਚਲੋ ਜੋ ਉਹਨੇ ਕੰਮ ਕੀਤਾ ਮੈਂ ਉਹਦੀ ਸ਼ਲਾਘਾ ਕਰਦਾ, ਟਰੈਵਲ ਏਜੰਟਾਂ ਨਾਲ ਲੜਾਈ ਲੜੀ, ਪਰ ਉਹਦੇ ਪਿੱਛੇ ਪਹਿਲਾਂ ਸਾਨੂੰ ਆਹ ਜ਼ਰੂਰੀ ਸੀ ਕਿ ਸਾਨੂੰ ਅੱਜ ਵਾਲੇ ਜਿਹੜੇ ਆਹ ਜੋ ਕੁਛ ਨੌਜਵਾਨੀ ਫਿਰ ਇਕੱਠੀ ਕਰਕੇ ਫਿਰ ਮਾਵਾਂ ਦੀਆਂ ਕੁੱਖਾਂ ਉਜਾੜਨ ਦੀ ਜਿਹੜੀ ਸਾਜ਼ਿਸ਼ ਰਚੀ ਜਾ ਰਹੀ ਆ। ਪਹਿਲਾਂ ਈਸਾਈਆਂ ਨਾਲ ਟਕਰਾਓ ਬਣਾਇਆ ਗਿਆ, ਕਿਉਂਕਿ ਈਸਾਈ ਜਿਹੜੇ ਪਰਿਵਾਰ ਕਨਵਰਟ ਹੋਏ ਆ ਉਹ ਵੀ ਸਿੱਖਾਂ ਚੋਂ ਹੀ ਹੋਏ ਆ। ਉਦੋਂ ਪਹਿਲਾਂ ਡੇਰਾ ਪ੍ਰੇਮੀ ਵੀ ਸਿੱਖਾਂ ਦੇ ਵਿੱਚੋਂ ਹੀ ਗਏ ਆ, ਉਹਨਾਂ ਨੂੰ ਤਾਂ ਹਜੇ ਵੀ ਸ਼ਰਮ ਨਹੀਂ ਆ ਰਹੀ, ਹਜੇ ਵੀ ਉਹ ਪਤਾ ਨਹੀਂ ਪਿਤਾ ਜੀ ਪਿਤਾ ਜੀ ਕਿਉਂ ਕਰਦੇ ਫਿਰਦੇ, ਇੰਨਾ ਕੁਝ ਸਾਹਮਣੇ ਆ ਚੁੱਕਿਆ। ਉਹ ਟਕਰਾਅ ਹੋਇਆ ਸਿੱਖਾਂ ਦਾ ਸਿੱਖਾਂ ਨਾਲ ਹੀ ਹੋਇਆ, ਚਾਹੇ ਕਿਸੇ ਵੀ ਤਰੀਕੇ 'ਚ ਹੋਇਆ। ਤੇ ਅੱਜ ਵਾਲਾ ਟਕਰਾਅ ਜਿਹੜਾ ਹੈਗਾ ਇਹ ਕਿੱਧਰ ਨੂੰ ਲੈ ਕੇ ਜਾਊਗਾ? ਆਹ ਇਕੱਠ ਤੇ ਤੁਸੀਂ ਢਾਈ ਸੌ ਬੰਦਾ ਨਹੀਂ ਪਹੁੰਚਿਆ ਤੇ ਉੱਥੇ ਨੌਜਵਾਨ ਦੇਖੋ, ਨੌਜਵਾਨੋ ਜਾਗੋ, ਤੁਹਾਨੂੰ ਕੌਮ ਜ਼ਰੂਰੀ ਆ ਪਹਿਲਾਂ, ਕੌਮ ਦੇ ਸ਼ਹੀਦ ਜ਼ਰੂਰੀ ਆ। ਸਾਡੇ ਵਰਗੇ ਪੁਲਿਸ ਵਾਲੇ ਹੋ ਕੇ ਅਸੀਂ, ਸਾਡੇ ਤੇ ਇਹੀ ਸ਼ੱਕ ਕੀਤਾ ਜਾਂਦਾ ਜਦੋਂ ਗੱਲ ਕਰਦੇ ਜੀ ਇਹ ਤਾਂ ਸਰਕਾਰੀ ਸੀ ਜੀ ਫਲਾਨ, ਸਾਨੂੰ ਜੋ ਮਰਜ਼ੀ ਕਹੋ, ਪਰ ਜੋ ਅਸੀਂ ਗੱਲ ਕਰਦੇ ਹਾਂ ਉਹਦੇ ਤੇ ਆਪਦਾ ਨਿਰਣਾ ਜ਼ਰੂਰ ਦਿਓ। ਜੋ ਅਸੀਂ ਗੱਲ ਕਰ ਰਹੇ, ਅਸੀਂ ਕੌਮ ਦੀ ਗੱਲ ਕਰਦੇ ਹਾਂ, ਕੋਈ ਗੁਨਾਹ ਨਹੀਂ ਕਰ ਰਹੇ। ਨੌ ਸਾਲ ਨੌਕਰੀ ਛੱਡ ਕੇ ਬੋਲ ਰਹੇ ਹਾਂ। ਇੱਥੇ ਤਾਂ ਮੈਂ ਤੁਹਾਨੂੰ ਦੱਸੀ ਜਾਂਦਾ ਵੀ ਬਦਲੀਆਂ ਹੀ ਹੱਥ 'ਚ ਪਰਚੀ ਫੜਾਈ ਆ ਤੇ ਅਗਲੇ ਦੋ ਡੇਢ ਸਾਲ ਬਾਅਦ ਸੱਦ ਕੇ ਸਾਰਾ ਕੁਝ ਵਾਪਸ ਦਿੰਦੇ ਸੀ ਔਰ ਵਾਧੂ ਦਿੰਦੇ ਸੀ, ਰੈਂਕ ਵੀ ਦਿੰਦੇ ਸੀ, ਸਭ ਕੁਝ ਦਿੰਦੇ ਸੀ ਵੀ ਚੁੱਪ ਕਰ ਜੋ, ਕੀ ਲੈਣਾ ਜੋ ਲੈਣਾ ਲਓ, ਔਰ ਜੁੱਤੀ ਦੀ ਨੋਕ ਤੇ ਠਕਰਾ ਕੇ ਆਏ ਆ। ਆ ਸਬੂਤ ਪਿਆ ਤੁਹਾਨੂੰ ਦੇ ਦਿੰਨਾ, ਆ ਦੇਖ ਲਓ। ਇੱਕ ਸਾਲ ਸੱਤਾਂ ਮਹੀਨਿਆਂ ਬਾਅਦ ਆ ਦੁਬਾਰਾ ਜੁਆਇਨਿੰਗ ਕਰਾਉਂਦੇ ਸੀ, ਨਾਲ ਸਾਰੀ ਪ੍ਰਮੋਸ਼ਨ ਦਿੰਦੇ ਸੀ। ਆ ਤੁਸੀਂ ਪੜ੍ਹ ਸਕਦੇ ਹੋ, ਤੀਹ ਪੰਜ ਵੀਹ ਨੂੰ ਮੈਂ ਵੀ ਆਰ ਐਸ ਲਈ ਸੀ ਤੇ ਇੱਕੀ ਬਾਰਾਂ ਇੱਕੀ ਨੂੰ ਆ ਦੁਬਾਰਾ ਮੇਰੀ ਜਿਹੜੀ ਆ ਰਿਟਾਇਰਮੈਂਟ ਜਿਹੜੀ ਆ ਵਾਪਸ ਲੈਣ ਸੰਬੰਧੀ ਆ ਡੀ ਜੀ ਪੀ ਨੂੰ ਲਿਖੀ ਹੋਈ ਚਿੱਠੀ ਹੈ, ਜੋ ਕਿ ਬਹੁਤ ਵੱਡਾ ਸਬੂਤ ਹੈ ਸਿਰਫ ਇਸ ਗੱਲ ਤੇ ਚੁੱਪ ਕਰਾਉਣ ਵਾਸਤੇ, ਤੇ ਜਿਹੜੇ ਮੈਂ ਮੁੱਦੇ ਉਠਾ ਰਿਹਾ ਇਹਨਾਂ ਦਾ ਮੂੰਹ ਬੰਦ ਕਰਾਉਣ ਵਾਸਤੇ, ਕਿਉਂਕਿ ਉਦੋਂ ਮੈਂ ਇਦੋਂ ਪਹਿਲਾਂ ਇਸ ਚਿੱਠੀ ਲਿਖਣ ਤੋਂ ਪਹਿਲਾਂ ਮੈਂ ਦੋ ਇੰਟਰਵਿਊਆਂ ਦੇ ਚੁੱਕਿਆ ਸੀ। ਕਿੱਥੇ ਇਮਤਿਹਾਨ ਲੈਣਾ ਸਾਡਾ, ਹੋਰ ਗੱਲ ਕਰੋ। ਤੇ ਮੈਂ ਕਹਿੰਦਾ ਵੀ ਮੈਂ ਤਾਂ ਅੱਜ ਤੋਂ ਅੱਠ ਨੌ ਮਹੀਨੇ ਪਹਿਲਾਂ ਵੀ ਡਿਬੇਟ ਦੀ ਚੈਲੰਜ ਕੀਤੀ ਹੋਈ ਇਹਨਾਂ ਲੋਕਾਂ ਨੂੰ, ਤੇ ਕੌਮ ਇਕੱਠ ਕਰੇ, ਮੈਂ ਵੀ ਉੱਥੇ, ਮੈਨੂੰ ਵੀ ਸੱਦੋ, ਇਹਨਾਂ ਨੂੰ ਵੀ ਸੱਦੋ, ਜਿਹੜੇ ਅਖੌਤੀ ਸਮਾਜ ਸੇਵੀ ਇਹਨਾਂ ਨੂੰ ਵੀ ਸੱਦੋ, ਤੇ ਗੁਨਾਹ ਜਿਹੜਾ ਹੈਗਾ ਫੈਸਲਾ ਤੁਹਾਡੇ ਹੱਥ ਹੋਊਗਾ। ਅਸੀਂ ਇਹ ਨਹੀਂ ਕਹਿੰਦੇ ਕਿਸੇ ਮੁੱਦੇ ਤੇ ਆਵਾਜ਼ ਉਠਾਉਣੀ ਗਲਤ ਹੈ, ਉਠਾਉਣੀ ਚਾਹੀਦੀ ਆ, ਪਰ ਅਸੀਂ ਵਕਤ ਕਿਹੜੇ ਤੇ ਉਠਾ ਰਹੇ ਹਾਂ? ਅਸੀਂ ਉਦੋਂ ਇਹ ਕੁਝ ਕਰ ਰਹੇ ਹਾਂ ਜਦੋਂ ਕੌਮ ਖੂਨ ਦੇ ਹੰਝੂ ਰੋ ਰਹੀ ਹੈ। ਤੇ ਕੌਣ ਤੁਹਾਡੀ ਅਗਵਾਈ ਕੌਣ ਕਰ ਰਿਹਾ?
ਜੇ ਤੁਸੀਂ ਅਜੇ ਵੀ ਤੁਹਾਡਾ ਤੁਸੀਂ ਨਹੀਂ ਸਮਝਣਾ, ਸਾਨੂੰ ਕੋਈ ਲੋੜ ਨਹੀਂ, ਅਸੀਂ ਤਾਂ ਜੋ ਜਿੱਥੇ ਖੜੇ ਅੱਜ ਵੀ ਉੱਥੇ ਖੜੇ ਆ, ਤੇ ਜਿਨ੍ਹਾਂ ਨਾਲ ਖੜੇ ਆ ਉਹ ਜਾਣਦੇ ਆ, ਜਿਹਦੇ ਜਿਹਦੇ ਨਾਲ ਵੀ ਖੜੇ ਆ ਸਭ ਜਾਣਦੇ ਆ। ਇੱਥੇ ਤਾਂ ਯਾਰਾਂ ਦੋਸਤਾਂ ਨਾਲ ਜਿਨ੍ਹਾਂ ਨੇ ਜਾਨ ਬਖਸ਼ੀ ਹੋਵੇ ਉਹਨਾਂ ਨਾਲ ਧੋਖੇ ਕਰਕੇ ਅੱਜ ਤੁਹਾਡੇ ਅਗਲੇ ਆਗੂ ਬਣੇ ਹੋਏ ਆ। ਕੋਈ ਨਸ਼ਿਆਂ ਦੇ ਤਰੀਕਾਂ ਭੁਗਤਦੇ ਫਿਰਦੇ ਉਹ ਤੁਹਾਡੇ ਆਗੂ ਬਣੇ ਹੋਏ ਆ। ਸਿਰਫ ਕਿ ਪੰਜਾਬ ਦੀ ਨੌਜਵਾਨੀ ਨੂੰ ਫਿਰ ਇੱਕ ਮੈਂ ਅੱਜ ਤੋਂ ਮਹੀਨਾ ਪਹਿਲਾਂ ਵੀਡੀਓ ਇੱਕ ਬਣਾ ਕੇ ਤੁਹਾਡੇ ਸਾਹਮਣੇ ਚੱਕ ਲਿਓ, ਪਿੱਛੇ ਵੀਡੀਓ ਪਈ ਆ, ਕਿ ਇਸ ਨੌਜਵਾਨੀ ਦੀ ਫਸਲ ਨੂੰ ਉਜਾੜਨ ਵਾਸਤੇ ਫਿਰ ਜਿਹੜੇ ਕਸਾਈ ਰੂਪ ਲੀਡਰ ਤਿਆਰ ਹੋ ਰਹੇ ਆ, ਔਰ ਆ ਤੁਹਾਡੇ ਰਿਜ਼ਲਟ ਸਾਹਮਣੇ ਆ। ਇਹ ਮੈਂ ਨਹੀਂ, ਮੈਨੂੰ ਵੀ ਉੱਥੇ ਬੁਲਾਇਆ ਸੀ ਕਿਉਂਕਿ ਮੈਥੋਂ ਨਹੀਂ ਜਾਇਆ ਗਿਆ, ਕਿਉਂਕਿ ਮੈਨੂੰ ਟਾਈਮ ਦੇ ਟਾਈਮ ਦੱਸਿਆ ਸੀ, ਨਹੀਂ ਪਹੁੰਚ ਸਕਿਆ, ਕਈ ਕਾਰਨ ਹੁੰਦੇ ਆ, ਸਿਕਿਉਰਿਟੀ ਰੀਜਨ ਹੁੰਦੇ ਆ। ਆ ਤੁਹਾਡੇ ਸਾਹਮਣੇ ਜੋ ਉੱਥੇ ਅੱਜ ਨਿਰਣੇ ਹੋਇਆ ਆ ਤੁਹਾਡੇ ਸਾਹਮਣੇ ਤੁਹਾਨੂੰ ਸੁਣਾ ਦਿੱਤਾ। ਇਹ ਤੇ ਫੈਸਲਾ ਅਗਲਾ ਅਗਲੀ ਵੀਡੀਓ ਕੱਲ੍ਹ ਨੂੰ, ਕਿਉਂਕਿ ਇਹਦੇ ਤੇ ਹੁਣ ਮੈਂ ਚਾਰ ਪੰਜ ਵੀਡੀਓ ਕਰੂੰਗਾ, ਤੁਹਾਨੂੰ ਦੱਸੂਗਾ ਕਿ ਬੇਅਦਬੀ ਕਿੱਥੋਂ ਸ਼ੁਰੂ ਹੋਈ, ਕਿਵੇਂ ਸ਼ੁਰੂ ਹੋਈ, ਕਿਹਦਾ ਕਿਹਦਾ ਹੱਥ ਹੈ, ਕਿਹਨੇ ਕਿਹਨੇ ਕਿੱਥੇ ਕਿੱਥੇ ਕੀ ਕੀਤਾ। ਆ ਦੋਨੇ ਡੇਰਾ ਪ੍ਰੇਮੀਆਂ ਦੇ ਕੱਲ੍ਹ ਤੁਹਾਨੂੰ ਮੈਂ ਸਬੂਤ ਦੇ ਦਿੱਤੇ ਆ। ਜਦੋਂ ਕਿਸੇ ਨੇ ਬੋਲਣਾ ਹੁੰਦਾ ਉਦੋਂ ਕੋਈ ਬੋਲਦਾ ਨਹੀਂ, ਤੇ ਜਦੋਂ ਕੋਈ ਮੁੱਦਾ ਨਾ ਹੋਵੇ, ਮੁੱਦਿਆਂ ਦੇ ਵਿੱਚ ਮੁੱਦੇ ਇਸ ਤਰ੍ਹਾਂ ਰੋਲੇ ਜਾਂਦੇ ਆ। ਇਹ ਤੁਹਾਡੇ ਸਾਹਮਣੇ ਆ। ਇੱਥੇ ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।